ਭੈਣ ਭਰਾ ਜੈ ਮਸੀਹ ਦੀ। ਖੁਦਾ ਦੇ ਦਾਸ ਔਰ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਹੈ ਸਾਡੀ ਗੱਡੀ ਦੀ, ਜੋ ਮੈਂ ਪਿਛਲੇ ਸਮੇਂ ਵਿੱਚ ਗਵਾਹੀ ਦਿੱਤੀ ਸੀ ਆਪਣੀ ਗੱਡੀ ਵਾਸਤੇ, ਉਹ ਅੱਜ ਕੱਲ੍ਹ ਦੀ ਪੂਰੀ ਹੋ ਗਈ ਆ। ਤੇ ਹਾਲੇਲੂਇਆ।
ਹਾਲੇਲੂਇਆ।
ਤੇ ਖੁਦਾ ਦੇ ਦਾਸ ਨੇ, ਇੱਕ ਦਿਨ ਅਸੀਂ ਬੈਠੇ ਦੇ ਸੀ, ਮੈਂ ਨਾ ਆਪਣੇ ਹਸਬੰਡ ਨੂੰ ਕਿਹਾ ਕਿ ਚਲੋ ਸਾਡੀ ਗੱਡੀ ਵਾਪਸ ਨਹੀਂ ਆਉਂਦੀ, ਡੇਢ ਸਾਲ ਹੋ ਗਿਆ ਆ।
ਡੇਢ ਸਾਲ ਹੋ ਚੁੱਕਿਆ ਜੇ ਗੱਡੀ ਜਿਹੜੀ ਆ, ਮੈਂ ਦੱਸਣਾ ਚਾਹੁੰਦਾ ਕਿ ਗੱਡੀ ਜਿਹੜੀ ਆ ਇਹਨਾਂ ਦੀ ਰਿਪੇਅਰ ਦੀ ਦੁਕਾਨ ਤੇ ਲੱਗੀ ਹੋਈ ਸੀ ਭੁੱਲੇ ਚੱਕ, ਡੇਢ ਸਾਲ ਹੋ ਗਿਆ। ਡੇਢ ਸਾਲ ਅਸਮਾਨ ਦੀ ਛੱਤ ਹੇਠ, ਕੋਈ ਛੱਤ ਨਹੀਂ ਸੀ ਉਹਦੇ ਉੱਤੇ, ਬਾਰਿਸ਼ ਵੀ ਆਉਂਦੀ ਸੀ, ਸਾਰਾ ਕੁਝ ਉਹਦੇ ਉੱਤੇ ਪੈਂਦਾ ਸੀਗਾ। ਤੇ ਪਰ ਪਰਮੇਸ਼ਰ ਨੇ ਚਮਤਕਾਰਾ, ਭੈਣ ਜੀ ਆਪੇ ਦੱਸਣਗੇ।
ਤੇ ਅਸੀਂ ਨਾ, ਮੈਂ ਇਸ ਤਰ੍ਹਾਂ ਹੀ ਬੈਠੀ ਸੀ ਉਹਨਾਂ ਲਾਗੇ ਤੇ ਮੈਂ ਕਿਹਾ ਚਲੋ ਇਸ ਤਰ੍ਹਾਂ ਕਰਦੇ ਹਾਂ, ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਕਿ ਰੱਬ ਦੇ ਦਾਸ ਨੂੰ ਲੈ ਕੇ ਅਸੀਂ ਜਾ ਕੇ ਪ੍ਰਾਰਥਨਾ ਕਰਵਾਈਏ ਗੱਡੀ ਤੇ। ਤੇ ਉਹਨਾਂ ਨੇ ਪਹਿਲਾਂ ਗੱਲ ਨਹੀਂ ਮੰਨਦੇ, ਤੇ ਪਹਿਲਾਂ ਪਤਾ ਨਹੀਂ ਕੀ ਦਿਮਾਗ 'ਚ ਆਇਆ, ਕਹਿੰਦੇ ਚਲੋ ਕਰਦੇ ਹਾਂ ਪੂਰਾ। ਉਸ ਦਿਨ ਹੀ ਅਸੀਂ ਤੋਬਾ ਕੀਤੀ ਤੇ ਉਸ ਦਿਨ ਹੀ ਅਸੀਂ ਇਹਨਾਂ ਨੂੰ ਲੈ ਕੇ ਗੱਡੀ ਕੋਲ ਗਏ ਤੇ ਇਹਨਾਂ ਨੇ ਉੱਥੇ ਪ੍ਰਾਰਥਨਾ ਕੀਤੀ। ਜਿਸ ਤਰ੍ਹਾਂ ਪ੍ਰਾਰਥਨਾ ਕੀਤੀ, ਦੂਸਰੇ ਦਿਨ ਹੀ ਸਾਡਾ ਪੈਸਿਆਂ ਦਾ ਹੱਲ ਹੋ ਗਿਆ।
ਹਾਲੇਲੂਇਆ।
ਦੂਸਰੇ ਦਿਨ ਹੀ ਅਸੀਂ ਉਹਨਾਂ ਨੂੰ ਪੈਸੇ ਜਮ੍ਹਾਂ ਕਰਵਾ ਦਿੱਤੇ ਤੇ ਉਸ ਉਸ ਦਿਨ ਤੋਂ ਲੈ ਕੇ ਤੇ ਸਾਡੇ ਇਸੇ ਤਰ੍ਹਾਂ ਪਤਾ ਨਹੀਂ ਲੱਗਾ ਸਾਨੂੰ ਕਿੱਥੋਂ ਕਿੱਥੋਂ ਪੈਸੇ ਆਉਂਦੇ ਰਹੇ। ਚਾਲੀ ਪੰਜਾਹ ਹਜ਼ਾਰ ਰੁਪਇਆ ਹੀ ਪਤਾ ਨਹੀਂ ਕਿੱਦਾਂ ਕਰਕੇ ਉਹਨਾਂ ਨੂੰ ਦੇ ਦਿੱਤਾ। ਸਾਨੂੰ ਨਹੀਂ ਪਤਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਆਪਣੇ ਆਪ ਹੀ ਸਾਨੂੰ ਕੋਈ ਕਦੀ ਕੋਈ ਚੱਲ ਕੇ ਆ ਜਾਂਦਾ ਸੀ ਘਰ ਕਿ ਤੁਹਾਡੇ ਪੈਸੇ ਆ, ਕਦੀ ਕੋਈ ਆ ਜਾਂਦਾ ਸੀ, ਕਦੀ ਕੋਈ, ਇਸੇ ਤਰ੍ਹਾਂ ਸਾਨੂੰ ਪੈਸੇ ਮਿਲਦੇ ਗਏ। ਤੇ ਚਲੋ ਥੋੜ੍ਹਾ ਸਮਾਂ ਆਇਆ ਸਾਡੇ, ਫਿਰ ਜਦੋਂ ਮੈਂ ਗਵਾਹੀ ਦਿੱਤੀ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਸਾਡੇ ਫਿਰ ਨਾ ਇਹ ਕੰਮ ਰੁਕ ਗਿਆ। ਸਾਨੂੰ ਕਿਸੇ ਪੈ ਉਹ ਕਹਿੰਦੇ ਕਿ ਤੁਹਾਡੀ ਗੱਡੀ ਠੀਕ ਹੋ ਗਈ, ਤੁਸੀਂ ਆਪਣੀ ਗੱਡੀ ਲੈ ਜਾਓ। ਹੁਣ ਪੈਸਿਆਂ ਕਰਕੇ ਸਾਡਾ ਹੱਲ ਨਹੀਂ ਹੋਣ ਦਿਆ ਸੀ। ਥੋੜ੍ਹੇ ਜਿਹੜੇ ਪੈਸੇ ਰਹਿ ਗਏ ਉਹ ਰਹਿ ਗਏ ਤੇ ਉਹ ਕਹਿੰਦੇ ਕਿ ਆਪਣੀ ਗੱਡੀ ਲੈ ਜਾਓ ਤੁਸੀਂ, ਤੁਹਾਡਾ ਨਾ ਹੱਲ ਹੋ ਗਿਆ ਆ, ਗੱਡੀ ਠੀਕ ਹੋ ਗਈ ਤੁਹਾਡੀ। ਤੇ ਤੁਹਾਨੂੰ ਪਤਾ ਤਾਂ ਮੇਰੇ ਵਿੱਚ ਦੁਸ਼ਟ ਆਤਮਾ ਆਉਂਦਾ ਸੀ, ਉਹ ਹੱਲ ਨਹੀਂ ਹੋਣ ਦਿੰਦਾ। ਤੇ ਇਸ ਵੀਰਵਾਰ, ਪਿਛਲੇ ਵੀਰਵਾਰ ਅਸ ਮੈਂ ਆਈ ਤੇ ਇਹਨਾਂ ਨੇ ਭਵਿੱਖਬਾਣੀ ਕੀਤੀ ਕਿ ਸੁਨੈਨਾ ਦੇ ਜੀਵਨ ਵਿੱਚ ਵੱਡੀ ਆਸ਼ੀਸ਼ ਆ ਰਹੀ ਆ। ਇਸ ਇਸ ਵੀਰਵਾਰ ਮੈਂ ਆਈ ਤੇ ਮੇਰੇ ਅੰਦਰ ਜੋ ਵੀ ਸੀ ਸ਼ੈਤਾਨ ਉਹ ਨਿਕਲਿਆ ਬਾਹਰ, ਬਾਹਰ ਨਿਕਲਿਆ। ਦੂਸਰੇ ਦਿਨ ਹੀ ਸ਼ੁੱਕਰਵਾਰ ਜਾ ਕੇ ਅਸੀਂ ਪੈਸੇ ਜਮ੍ਹਾਂ ਕਰਵਾਏ ਤੇ ਕੱਲ੍ਹ ਸਾਡੀ ਕੱਲ੍ਹ ਸਾਡੀ ਗੱਡੀ ਘਰ ਸਾਡੇ ਵਾਪਸ ਆ ਗਈ।
ਹਾਲੇਲੂਇਆ।
ਹਾਲੇਲੂਇਆ।
ਕੱਲ ਨੂੰ ਗੱਡੀ ਜਿਹੜੀ ਆ ਉਹ ਆ ਚੁੱਕੀ ਆ। ਪਰਮੇਸ਼ਰ ਦਾ ਤਾੜੀਆਂ ਵਜਾ ਕੇ ਧੰਨਵਾਦ ਕਰਾਂਗੇ। Hallelujah, hallelujah.
ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਮੈਨੂੰ ਪੂਰਾ ਵਿਸ਼ਵਾਸ ਹੈ ਜਿਹੜੀ ਚੀਜ਼ਾਂ ਸਾਡੀਆਂ ਹੋਰ ਗਈਆਂ ਆ, ਉਹ ਖੁਦਾ ਦੇ ਵੱਲੋਂ ਸਾਨੂੰ ਫਿਰ ਤੋਂ ਵਾਪਸ ਮਿਲਣ।
ਤੋਂ ਆਪਾਂ ਗਏ ਇਹਨਾਂ ਦੇ ਘਰ, ਭੈਣ ਜੀ ਉਹਨਾਂ ਦੇ ਘਰ, ਤੇ ਤੁਹਾਨੂੰ ਪਤਾ ਵਾ ਕਿ ਇਹਨਾਂ ਦੇ ਹਸਬੈਂਡ ਜਿਹੜੇ ਬਹੁਤ ਜ਼ਿਆਦਾ ਵੱਡੇ ਪਹਿਲਵਾਨ ਸੀ ਪੰਜਾਬ ਦੇ ਵਿੱਚ, ਨਾਂ ਉਹਨਾਂ ਦਾ ਨਾਮੀ ਪਹਿਲਵਾਨ, ਕਿ ਬਹੁਤ ਪ- ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਨਾਮ ਆ। ਤੇ ਉਹਨਾਂ ਮੈਨੂੰ ਦੱਸਿਆ ਕਿ ਜਦੋਂ ਮੈਂ ਇਹਨਾਂ ਦੇ ਘਰ ਗਿਆ ਤੇ ਭਾਈ ਜਿਹੜੇ ਆ ਉਹ ਮਤਲਬ ਕਿ ਰੋਣ ਲੱਗ ਪਏ, ਤਾਂ ਮੈਨੂੰ ਦੱਸਿਆ ਕਿ ਮੇਰੇ ਕੋਲ ਕਰੋੜਾਂ ਰੁਪਈਆ ਸੀਗਾ, ਕਰੋੜਾਂ ਰੁਪਈਆ। ਤੇ ਉਹਨਾਂ ਕਿਹਾ ਵੀ ਸ਼ੈਤਾਨ ਨੇ ਮੈਨੂੰ ਅੱਜ ਖਾਲੀ ਕਰ ਦਿੱਤਾ। ਤਾਂ ਜਦੋਂ ਮੈਂ ਉਸ ਜਗ੍ਹਾ ਤੇ ਗਿਆ ਤੇ ਮੈਂ ਕਿਹਾ ਕਿ ਮੈਂ ਤੁਹਾਨੂੰ ਫੇਰ ਆਪਣੀਆਂ ਪ੍ਰਾਰਥਨਾ ਦੁਆਰਾ, ਮੈਨੂੰ ਖੁਦਾ ਤੇ ਵਿਸ਼ਵਾਸ ਆ ਕਿ ਤੁਸੀਂ ਫੇਰ ਫੇਰ ਉਸੇ ਲੈਵਲ ਤੇ ਪਹੁੰਚੋਗੇ। ਹਾਲੇਲੂਇਆ। ਤਾਂ ਕੀ ਇਹ ਮਿਹਨਤ ਕਰਨੀ ਸ਼ੁਰੂ ਕੀਤੀ ਜਦੋਂ ਮਿਹਨਤ ਕਰਦੇ ਰਹੇ, ਕਰਦੇ ਰਹੇ, ਥੋੜਾ ਸਮਾਂ ਬਾਅਦ ਦੁਸ਼ਟ ਆਤਮਾ ਜਿਹੜਾ ਸੀਗਾ ਉਹ ਟੁੱਟਣਾ ਸ਼ੁਰੂ ਹੋ ਗਿਆ। ਪਹਿਲਾਂ ਸ਼ੈਤਾਨ ਆਪਣਾ ਘਰ ਬਣਾ ਕੇ ਬੈਠਾ ਸੀ, ਜਦੋਂ ਟੁੱਟਣਾ ਸ਼ੁਰੂ ਹੋ ਗਿਆ, ਇੱਕ ਦਿਨ ਮੈਂ ਭੈਣ ਜੀ ਉਹਨਾਂ ਦੇ ਘਰ ਇਹਨਾਂ ਦੇ ਉੱਤੇ ਪ੍ਰਾਰਥਨਾ ਕਰ ਰਿਹਾ, ਸਿਰ ਦੇ ਉੱਤੇ ਹੱਥ ਰੱਖ ਕੇ, ਘਰ ਵਿੱਚ ਦੁਸ਼ਟ ਆਤਮਾ ਆਈਆਂ। ਉਹਨਾਂ ਸਾਰਾ ਕੁਝ ਦੱਸਿਆ ਕਿ ਅਸੀਂ ਇਸ ਘਰ ਵਿੱਚ ਰਹਿੰਦੇ ਆ, ਇਸ ਘਰ ਨੂੰ ਆਪਾਂ ਉਜਾੜਿਆ ਵਾ, ਆਪਾਂ ਬਰਬਾਦ ਕੀਤਾ ਵਾ, ਆਪਾਂ ਸੁੱਖੇ ਨੂੰ ਜੋ ਪਹਿਲਵਾਨ ਆ ਭਾਈ ਛੱਡਣਾ ਨਹੀਂਗਾ, ਉਹਨੂੰ ਉਹਨੂੰ ਖਤਮ ਕਰ ਦੇਣਾ। ਹਾਲੇਲੂਇਆ। ਔਰ ਗੱਡੀ ਵੀ ਅਸੀਂ ਘਰ ਨਹੀਂ ਆਉਣ ਦੇਣੀ। ਔਰ ਇੱਥੋਂ ਤੱਕ ਕਿ ਇਹਨਾਂ ਦੇ ਹਸਬੈਂਡ ਜਿਹੜੇ ਆ, ਉਹਨਾਂ ਨੇ ਪ੍ਰੈਕਟਿਸ ਕਰਨੀ ਵੀ ਛੱਡਤੀ, ਪ੍ਰੈਕਟਿਸ ਕਰਨ ਤੱਕ ਵੀ ਜਾਂਦੇ ਨਹੀਂ ਸੀ।
ਸਿੰਜੇ ਨਹੀਂ ਜਾਂਦੇ ਕਿ ਸਿੰਜ ਵੀ ਬੰਦ ਕਰ ਦਿੱਤੀ। ਕਮਾਈ ਦਾ ਸਾਧਨ ਹੀ ਸਾਡਾ ਸਾਰਾ ਗੱਡੀ ਦੇ ਸਿਰ ਤੇ ਹੀ। ਉਹ ਦੋਵੇਂ ਚੀਜ਼ਾਂ, ਇੱਕ ਇਹਨਾਂ ਨੂੰ ਮਿਹਨਤ ਕਰਨੀ ਬੰਦ ਕਰਤੀ, ਇੱਕ ਸਿੰਜੇ ਜਾਣ ਤੋਂ ਘਰ ਹੀ ਬਿਠਾ ਛੱਡਿਆ ਕਿ ਜਦੋਂ ਸਿੰਜ ਦਾ ਨਾਂ ਲੈਣਾ ਕਿ ਸਿੰਜ ਵੇਖਣ ਚੱਲ, ਕਦੀ ਕਿਸੇ ਨੇ ਕਹਿਣਾ ਕਿ ਸਾਡੇ ਨਾਲ ਚੱਲ, ਉਹਨੇ ਬੰਦ ਹੀ ਕਰ ਦਿੱਤਾ ਕਿ ਮੈਂ ਜਾਣਾ ਹੀ ਨਹੀਂ, ਘਰ ਹੀ ਬੈਠ ਜਾਂਦੇ ਰਹੀ। ਪਰ ਥੋੜੇ ਚਿਰਾਂ ਨੂੰ ਆਪਣੇ ਆਪ ਹੀ ਕਹਿੰਦੇ ਮੇਰਾ ਘਰ ਦਿਲ ਨਹੀਂ ਕਰਦਾ, ਮੈਂ ਸਿੰਜੇ ਚੱਲਾਂ। ਆਪਣੇ ਆਪ ਹੀ ਕਹਿਣ ਲੱਗ ਪਏ, ਰੋਜ਼ ਹੀ ਜਾਣਾ। ਫਿਰ ਗੱਡੀ ਕਰਕੇ ਹੁਣ ਰਹਿ ਜਾਂਦੇ ਰਹੀ, ਤਾਂ ਵੀ ਉਹਨਾਂ ਨੇ ਮੋਟਰਸਾਈਕਲ ਤੇ ਸ਼ੁ- ਸ਼ੁਰੂ ਹੋ ਕੇ ਸਿੰਜਾਂ ਵੇਖਣੀਆਂ। ਤੇ ਪਰ ਸਾਨੂੰ ਆਂਦਾ ਕਿ ਸਾਡੀ ਗੱਡੀ ਚੰਗੀ ਭਲੀ ਹੈਗੀ ਹੈ ਤੇ ਪਰ ਮੋਟਰਸਾਈਕਲ ਤੇ ਧੁੱਪੇ ਜਾਂਦੇ ਸਿੰਜੇ ਵੇਖਣ। ਪਰ ਅਸੀਂ ਅੱਗੇ ਰੱਬ ਅੱਗੇ ਦੁਆ ਕਰਦੇ ਰਹੇ। ਪਰ ਚਲੋ ਖੁਦਾ ਦੇ ਦਾਸ ਰਾਹੀਂ ਸਾਡੀ ਸਾਰੀ ਇੱਕ ਹਾ- ਆਸ ਮੁਰੀਦ ਪੂਰੀ ਹੋਈ।
ਹਾਲੇਲੂਇਆ। ਇਹ ਬਹੁਤ ਵੱਡੀ ਜੰਗ ਸੀਗੀ, ਇਹ ਸ਼ੈਤਾਨ ਦੇ ਨਾਲ ਇੱਕ ਇਹੋ ਜਿਹੀ ਜੰਗ ਸੀਗੀ ਸਾਡੀ, ਕਿਉਂਕਿ ਜਦੋਂ ਆਪ ਜਿਹੜੇ ਘਰ 'ਚ ਖੁਦਾ ਨੇ ਖੜਿਆ, ਉਸ ਘਰ ਵਾਸਤੇ ਮੈਂ ਫਾਈਟ ਕਰ ਰਿਹਾ, ਸ਼ੈਤਾਨ ਨਾਲ ਲੜ ਰਿਹਾ ਸੀ। ਇਹ ਏਡੀ ਤਗੜੀ ਜੰਗ, ਕਿਉਂਕਿ ਜਿਹੜੀ ਜਦੋਂ ਤੱਕ ਗੱਡੀ ਨਾ ਆਉਂਦੀ ਤਾਂ ਇਹ ਭਾਈ ਜਿਹੜੇ ਦੂਰ ਦੂਰ ਦਿੱਲੀ, ਹਰਿਆਣੇ ਜਦੋਂ ਜਾਂਦੇ ਸੀਗੇ, ਜਾ ਨਹੀਂ ਸੀ ਸਕਦੇ, ਵੱਡੀ ਵੱਡੀ ਸਿੰਜਾ ਜਾ ਨਹੀਂ ਸਕਦੇ। ਉਹ ਸ਼ੈਤਾਨ ਨੇ ਆਸ਼ੀਸ਼ ਰੋਕੀ ਹੋਈ ਸੀ। ਉਹਨੂੰ ਪਤਾ ਵੀ ਜੇ ਇਹ ਆਸ਼ੀਸ਼ ਇਹਨੂੰ ਮਿਲ ਗਈ ਤਾਂ ਇਹਨੇ ਹੋਰ ਅੱਗੇ ਵਧਣਾ ਵਾ। ਇਹ ਆਸ਼ੀਸ਼ ਸ਼ੈਤਾਨ ਨੇ ਪੂਰੀ ਰੁਕਾਵਟ ਪਾਈ ਆ। ਉੱਥੇ ਜਾ ਕੇ ਜਦੋਂ ਮੈਂ ਪ੍ਰਾਰਥਨਾ ਕੀਤੀ ਹੈ, ਕੋਈ ਛੱਤ ਨਹੀਂ ਸੀ, ਦਰਖਤ ਦੇ ਥੱਲੇ ਗੱਡੀ ਲੁਕੀ, ਬੁਰਾ ਹਾਲ, ਗੱਡੀ ਸਕ੍ਰੈਪ ਸ਼ੈਤਾਨ ਕਰਨਾ ਚਾਹੁੰਦਾ ਸੀਗਾ। ਜਦੋਂ ਪ੍ਰਾਰਥਨਾ ਕੀਤੀ, ਭੈਣ ਜੀ ਨੇ ਦੱਸਿਆ, ਤਾਂ ਉਸ ਵੇਲੇ ਸਾਰੇ ਇੰਤਜ਼ਾਮ ਹੋਣੇ ਸ਼ੁਰੂ ਹੋ ਗਏ। ਤਾਂ ਪਰਮੇਸ਼ਰ ਨੇ ਵੇਖੋ ਗੱਡੀ ਜਿਹੜੀ ਆ ਕੱਲ ਜਿਹੜੀ ਆ ਘਰ ਵਿੱਚ ਆ ਗਈ ਨੇ, ਸ਼ੁਰੂਆਤ ਹੋ ਚੁੱਕੀ ਆ। ਪਰਮੇਸ਼ਰ ਨੇ ਵੱਡੇ ਵੱਡੇ ਕੰਮ ਕੀਤੇ ਨੇ ਔਰ ਮੈਨੂੰ ਉਮੀਦ ਆ, ਮੈਨੂੰ ਵਿਸ਼ਵਾਸ ਆ ਕਿ ਜੋ ਸ਼ਬਦ ਮੂੰਹੋਂ ਨਿਕਲੇ ਖੁਦਾ ਨੇ ਕੱਢੇ ਹੀ, ਫਿਰ ਪਰਮੇਸ਼ਰ ਨੂੰ ਉਸ ਲੈਵਲ ਤੱਕ ਲੈ ਕੇ ਜਾਵੇਗਾ। ਹਾਲੇਲੂਇਆ।